ਖੇਤੀਬਾੜੀ ਅਫਸਰ ਡਾਕਟਰ ਗੁਰਨਾਮ ਸਿੰਘ ਪੰਡੋਰੀ ਸਾਹਿਬ, ਉਹਨਾਂ ਦੇ ਨਾਲ ਇੰਜੀਨੀਅਰ ਅਭੈਜੀਤ ਸਿੰਘ ਧਾਲੀਵਾਲ ਸਾਹਿਬ, KVK Goniana ਦੀ ਸਮੁੱਚੀ ਟੀਮ, ਮਲਖਾਈ ਸਾਹਿਬ ਅਤੇ ਮੇਰੇ ਸਾਹਮਣੇ ਬੈਠੇ ਬਹੁਤ ਹੀ ਸੂਝਵਾਨ ਜ਼ਿਮੀਂਦਾਰ ਭਾਈ ਭੈਣੋ, ਆਪ ਸਭ ਨੂੰ ਇਸ ਕੈਂਪ ਤੇ ਆਉਣ ਲਈ ਜੀ ਆਇਆਂ ਆਖਿਆ ਜਾਂਦਾ ਅਤੇ ਮੈਂ ਬਹੁਤ ਹੀ ਅਦਬ ਅਤੇ ਸਤਿਕਾਰ ਨਾਲ ਫਤਿਹ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਨਵਰੀ ਫਰਵਰੀ ਦੇ ਮਹੀਨੇ ਤੋਂ ਹੀ ਨਰਮੇ ਦੀ ਕਾਸ਼ਤ ਸੰਬੰਧੀ ਲੱਗ ਗਿਆ ਸੀ, ਜਿਸ ਦੇ ਵਿੱਚ DC ਸਾਹਿਬ ਦੀ ਪ੍ਰਧਾਨਗੀ ਹੇਠ ਕਈ ਮੀਟਿੰਗਾਂ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਜੋ ਕੰਮ ਚਲਾਇਆ ਗਿਆ ਸਾਡੇ ਜ਼ਿਲ੍ਹੇ ਵੱਲੋਂ, ਵਿਭਾਗ ਵੱਲੋਂ, ਨਦੀਨ ਨਾਸ਼ਕ ਮੁਹਿੰਮ, ਜਿਹਦੇ ਵਿੱਚ ਜੋ ਕੁ ਨਦੀਨ ਆਪਣੇ ਚਿੱਟੀ ਮੱਖੀ, ਗੁਲਾਬੀ ਸੁੰਡੀ ਨੂੰ ਅੱਗੇ ਵਧਣ ਦਿੰਦੇ ਆ। ਜਦੋਂ ਆਪਣੇ ਨਰਮਾ ਖੇਤਾਂ ਵਿੱਚ ਨਹੀਂ ਹੁੰਦਾ, ਜੋ ਆ ਕੀੜੇ ਮਕੌੜੇ ਆ ਇਹਨਾਂ ਨਦੀਨਾਂ ਦੇ ਉੱਤੇ ਪਲਦੇ ਆ। ਜਿਵੇਂ ਤੁਸੀਂ ਆਪ ਹੀ ਦੇਖਿਆ, ਆਪਣੇ ਪਿੰਡਾਂ ਦੇ ਵਿੱਚ ਵੱਟਾਂ ਤੇ, ਸੜਕਾਂ ਦੇ ਆਲੇ ਦੁਆਲੇ, ਖਾਲਿਆਂ ਤੇ ਜਿਵੇਂ ਗਾਜਰ ਬੂਟੀ ਨਾਂ ਦਾ ਨਦੀਨ ਹੁੰਦਾ, ਭੰਗ, ਇੱਦਾਂ ਦੇ ਨਦੀਨ ਹੁੰਦੇ ਆ। ਅਸੀਂ ਵੱਖ-ਵੱਖ ਮਹਿਕਮਿਆਂ ਦੇ ਸਹਿਯੋਗ ਨਾਲ ਜਿੰਨਾ ਸਾਡੇ ਤੋਂ ਹੋ ਸਕਿਆ ਜੋ ਆਹ ਨਦੀਨ ਆ ਸਾਰਿਆਂ ਦਾ ਨਾਸ਼ ਕਰਵਾਇਆ ਗਿਆ, ਲੇਬਰ ਲਾ ਕੇ ਇਹਨਾਂ ਨਦੀਨਾਂ ਦਾ ਖਾਤਮਾ ਕੀਤਾ ਗਿਆ। ਆਹ ਜੋ ਕੰਮ ਆ ਮਾਰਚ ਦੇ ਮਹੀਨੇ ਵਿੱਚ ਸਾਡੇ ਮਹਿਕਮੇ ਨੇ ਜਿੰਨਾ ਹੋ ਸਕਦਾ ਸੀ, ਜਿੰਨਾ ਵੱਡੇ ਪੱਧਰ 'ਤੇ ਹੋ ਸਕਦਾ ਸੀ, ਸਾਰਾ ਕੀਤਾ। ਉਸ ਤੋਂ ਇਲਾਵਾ ਇੱਕ ਗੱਲ ਆਉਂਦੀ ਆ ਵੀ ਭਾਈ ਜ਼ਿਮੀਂਦਾਰ ਤਾਂ ਕਹਿੰਦਾ ਮੈਂ ਨਰਮਾ ਬੀਜ ਲੂੰਗਾ, ਪਰ ਮੈਨੂੰ ਜੋ ਮੁੱਢਲੀ ਚੀਜ਼ ਆ ਨਰਮੇ ਦੇ ਲਈ, ਜੋ ਬੀਜ ਆ, ਜੋ ਮੰਡੀਆਂ ਦੇ ਵਿੱਚ ਬੀਜ ਵਿਕਦਾ, ਆਪਣੇ ਕਿਸਾਨ ਦੇ ਵਿੱਚ ਕਈ ਵਾਰ ਸ਼ੰਕਾ ਹੁੰਦੀ ਆ ਮਨ ਦੇ ਵਿੱਚ ਕਿ ਭਾਈ ਜੋ ਬੀਜ ਮੰਡੀ ਦੇ ਵਿੱਚ ਆ ਰਿਹਾ ਸਹੀ ਆ ਜਾਂ ਗਲਤ ਆ। ਮੈਂ ਤੁਹਾਨੂੰ ਦੱਸਦਾ, ਸਾਡੇ ਪੂਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਦੁਕਾਨਾਂ ਦੇ ਜੋ ਆਪਣੇ ਬੀਜ ਵੇਚਦੇ ਆ, ਉਹਨਾਂ ਦੀ ਸੈਂਪਲਿੰਗ ਕੀਤੀ ਗਈ। ਉਹਨਾਂ ਦੇ ਸੈਂਪਲ ਭਰ ਕੇ ਕਿਸੇ ਦੁਕਾਨਦਾਰ ਨੂੰ ਬਿਨਾਂ ਦੱਸੇ ਆਪਣੇ ਲੈਬਾਂ ਦੇ ਵਿੱਚ ਟੈਸਟ ਕਰਾਉਣ ਲਈ ਭੇਜੇ ਗਏ। ਉਹਨਾਂ ਦੇ ਰਿਜ਼ਲਟ ਆ ਗਏ ਆ, ਲਗਭਗ 90% ਤੋਂ ਉੱਤੇ ਆਪਣੇ ਜੋ ਬੀਟੀ ਨਰਮੇ ਦੇ ਸੈਂਪਲ ਆ ਆਪਣੇ ਪਾਸ ਹੁੰਦੇ ਆ। ਰਿਜ਼ਲਟ ਇਹਦੇ ਵਿੱਚ ਸਾਡੇ ਮਹਿਕਮੇ ਵੱਲੋਂ ਦੋ ਤਰ੍ਹਾਂ ਦੀ ਸੈਂਪਲਿੰਗ ਕੀਤੀ ਜਾਂਦੀ ਆ। ਇੱਕ ਤਾਂ ਜੋ ਬੀਟੀ ਨਰਮੇ ਤੇ ਲਿਖਿਆ ਭਾਈ ਆ 926 ਕਿਸਮ ਆ ਜਾਂ ਫਲਾਨੀ ਕਿਸਮ ਆ, ਇੱਕ ਉਹਦਾ ਟੈਸਟ ਕੀਤਾ ਜਾਂਦਾ। ਇੱਕ ਉਹਦੇ ਵਿੱਚ ਇੱਕ ਜਰਮੀਨੇਸ਼ਨ ਦਾ, ਕਿ ਜੇ ਆਪਾਂ 100 ਬੀਜ ਬੀਜੇ, ਵਿੱਚੋਂ ਦੀ ਕਿੰਨੇ ਬੀਜ ਉੱਗਣਗੇ। ਨਰਮੇ ਦੇ ਵਿੱਚ ਜਰਮੀਨੇਸ਼ਨ ਪਰਸੈਂਟੇਜ, ਉੱਗਣ ਸ਼ਕਤੀ 75% ਹੁੰਦੀ ਆ, ਜਿਹਦੇ ਵਿੱਚ ਭਾਵ 100 ਬੀਜ ਉਹਦੇ ਵਿੱਚੋਂ 75 ਬੀਜ ਉੱਗਦੇ ਆ ਲਗਭਗ। ਮੈਂ ਨਹੀਂ ਦੇਖਿਆ, ਮੈਨੂੰ 4, 5, 6 ਸਾਲ ਹੋ ਗਏ ਇਸ ਮਹਿਕਮੇ ਨਾਲ ਜੁੜੇ ਹੋਇਆਂ, ਮੈਂ ਨਹੀਂ ਦੇਖਿਆ ਨਰਮੇ ਦੇ ਬੀਜ ਦਾ ਸੈਂਪਲ ਕੋਈ ਫੇਲ ਹੁੰਦਾ ਹੋਵੇ, ਕਿਉਂਕਿ ਜੋ ਇੱਕ ਪੈਕਟ ਆ, ਸੈਂਟਰ ਸਰਕਾਰ ਵੱਲੋਂ ਨਿਰਧਾਰਿਤ ਮਾਪਦੰਡ ਤੇ ਇੰਨੀ ਜਰਮੀਨੇਸ਼ਨ ਹੋਣੀ ਚਾਹੀਦੀ ਆ, ਇਹਦੇ ਵਿੱਚ ਇੰਨਾ ਬੀਟੀ ਸੀਡ ਮਿਕਸ ਹੋਣਾ ਚਾਹੀਦਾ। ਤੁਸੀਂ ਦੇਖਿਆ ਹੋਣਾ 2 ਸਾਲ ਪਹਿਲਾਂ 450 ਗ੍ਰਾਮ ਦਾ ਪੈਕਟ ਆਉਂਦਾ ਸੀ ਤੇ ਵਿੱਚ ਆਪਾਂ ਨੂੰ 120 ਗ੍ਰਾਮ ਨੋਨ ਬੀਟੀ ਸੀਡ ਇੱਕ ਵੱਖਰਾ ਦਿੱਤਾ ਜਾਂਦਾ ਸੀਗਾ, ਤੇ ਮਹਿਕਮਾ ਤੇ ਦੁਕਾਨਦਾਰ ਕਹਿੰਦੇ ਸੀ, ਭਾਈ ਤੂੰ ਨਰਮਾ ਦੋ ਪੈਕਟ ਕਿੱਲੇ ਦੇ ਬੀਜ ਦੀ ਤੇ ਬਾਕੀ ਜਿਹੜਾ 120 ਗ੍ਰਾਮ ਬੀਜ ਆ ਇਹ ਤੂੰ ਓਰੇ ਕੱਢ ਲਈ। ਉਹਦਾ ਕੰਮ ਕੀ ਸੀ ਕਿ ਭਾਈ ਜਿਹੜੀ ਗੁਲਾਬੀ ਸੁੰਡੀ ਆ, ਜਦੋਂ ਨੋਨ ਬੀਟੀ ਨਰਮੇ ਤੇ ਆਊਗੀ, ਜਿਹੜੇ ਆਪਾਂ ਆਸੇ-ਪਾਸੇ ਓਰੇ ਕੱਢੇ ਆ ਉਹ ਤੇ ਆਊਗੀ, ਉਹਨੂੰ ਖਾਊਗੀ, ਨਹੀਂ ਮਰੂਗੀ। ਜਦੋਂ ਉਸ ਤੋਂ ਜਾ ਕੇ ਆਪਣੇ ਨਰਮੇ ਤੇ ਜੋ ਬੀਟੀ ਨਰਮਾ ਉਹਨੂੰ ਖਾਊਗੀ, ਉੱਥੇ ਮਰ ਜੂਗੀ। ਪਰ ਆਪਾਂ ਉਹ ਚੀਜ਼ ਨਹੀਂ ਕਰਦੇ ਸੀ, ਤਾਂ ਜੋ ਸਰਕਾਰ ਨੇ ਕੀ ਕੀਤਾ, ਜੋ ਨਰਮੇ ਦੇ ਪੈਕਟ ਦੇ ਵਿੱਚ ਹੀ ਬੀਟੀ ਨੋਨ ਬੀਟੀ ਸੀਡ ਮਿਲਾ ਕੇ ਦਿੱਤਾ। ਪਹਿਲਾਂ 450 ਗ੍ਰਾਮ ਦਾ ਪੈਕਟ ਹੁੰਦਾ ਸੀ, ਹੁਣ ਕਰਤਾ 475 ਗ੍ਰਾਮ ਦਾ ਉਹ। ਤੇ ਜਿਹੜਾ ਸਾਡੇ ਕੋਲੋਂ ਅਸੀਂ ਸੈਂਪਲ ਭਰ ਕੇ ਟੈਸਟ ਕਰਾਉਂਦੇ ਆ, ਅਸੀਂ ਆਹੀ ਟੈਸਟ ਕਰਾਉਂਦੇ ਆ ਕਿ ਭਾਈ ਇਹਦੇ ਵਿੱਚ ਬੀਟੀ ਸੀਡ ਹੈਗਾ, ਕਿੰਨੇ ਪਰਸੈਂਟ ਹੈਗਾ। ਜੇ ਉਹਦੇ ਵਿੱਚ ਲਿਖਿਆ ਕਿ 98% ਬੀਟੀ ਹੋਣਾ ਚਾਹੀਦਾ, ਅਸੀਂ ਉਹ 98% ਟੈਸਟ ਕਰਾਉਂਦੇ ਆ। ਜੇ ਮੈਂ ਗਿੱਦੜਬਾਹਾ ਬਲਾਕ ਨਾਲ ਸੰਬੰਧ ਰੱਖਦਾ, ਸਾਡੇ ਮੰਡੀ ਚੋਂ ਅਸੀਂ 5 ਸੈਂਪਲ ਬੀਟੀ ਚੈੱਕ ਕਰਾਉਣ ਦੇ ਭਰੇ ਆ। ਸੋ ਉਹਨਾਂ ਦਾ ਰਿਜ਼ਲਟ ਆਪਣੇ ਨਾਲ ਤੁਹਾਡੇ ਨਾਲ ਇੱਥੇ ਜੋ ਮੇਰੇ ਤੋਂ ਬਾਅਦ ਬੋਲਣਗੇ ਸਾਂਝਾ ਕਰ ਦਿਆਂਗੇ। ਲਗਭਗ ਸਾਰੇ ਸੈਂਪਲ ਆਪਣੇ ਪਾਸ ਹੋ ਗਏ ਆ। ਸੋ ਉਹਦੇ ਵਿੱਚ ਇੱਕ ਹੋਰ ਗੱਲ ਹੁੰਦੀ ਆ ਵੀ ਇੱਕ ਪਾਣੀ ਦੀ ਉਪਲਬਧਤਾ, ਜੋ ਖੇਤੀਬਾੜੀ ਮਹਿਕਮੇ ਤੇ ਨਹਿਰੀ ਵਿਭਾਗ ਦੇ ਅਸੀਂ ਵੱਖ-ਵੱਖ ਸਾਡੀਆਂ ਜੋ ਨਦੀਨ ਅੱਜ ਦੀ ਮੀਟਿੰਗ ਹੋਈ ਸੀ, ਉਸ ਤੋਂ ਇਲਾਵਾ ਸਾਡੇ ਪਾਣੀ ਵਾਲੀ ਮੀਟਿੰਗ ਵੀ ਹੁੰਦੀ ਆ। ਅਸੀਂ ਤਾਂ ਇੰਨਾ ਪਾਣੀ ਕਰਤਾ, ਪਿਛਲੇ ਸਾਲ ਅਸੀਂ ਫਿਰੋਜ਼ਪੁਰ ਨਹਿਰ ਤੁੜਾਤੀ ਸੀ, ਕਿਉਂਕਿ ਅਸੀਂ ਕਹਿੰਦਾ ਕਿ ਭਾਈ ਜ਼ਿਮੀਂਦਾਰਾਂ ਨੂੰ ਪਾਣੀ ਦੀ ਸਖਤ ਲੋੜ ਆ। ਉੱਥੇ ਨਹਿਰੀ ਮਹਿਕਮੇ ਨੇ ਪਾਣੀ ਛੱਡਤਾ। ਤੁਹਾਡੇ ਵੀ ਆਪਣੇ ਧਿਆਨ ਦੇ ਵਿੱਚ ਹੋਊਗਾ, ਪਿਛਲੇ ਸਾਲ ਫਿਰੋਜ਼ਪੁਰ ਫਾਜ਼ਿਲਕਾ ਉੱਥੇ ਨਹਿਰ ਟੁੱਟੀ ਸੀ, ਕਿਉਂਕਿ ਅਸੀਂ ਸਾਡਾ ਮਹਿਕਮਾ ਇੱਕ ਨਹਿਰੀ ਮਹਿਕਮਾ ਰਿਪੋਰਟ ਕਰਦਾ ਕਿ ਭਾਈ ਸਾਡੀਆਂ ਕੱਚੀਆਂ ਖਾਲਿਆਂ ਵਿੱਚ 70% ਪਾਣੀ ਚੱਲਦਾ, ਤੇ ਇੱਕ ਅਸੀਂ ਉਹਨਾਂ ਦੀ ਰਿਪੋਰਟ ਨੂੰ ਅਸੀਂ ਵੈਰੀਫਾਈ ਕਰਕੇ ਭੇਜਦੇ ਹਾਂ ਕਿ ਭਾਈ ਜੈਤੋ ਰਜਵਾਹਾ, ਦੋਦਾ ਰਜਵਾਹਾ ਵਿੱਚ ਪਾਣੀ ਆ ਰਿਹਾ, ਜੇ ਨਹੀਂ ਆ ਰਿਹਾ ਅਸੀਂ ਰਿਪੋਰਟ ਘੱਲਦੇ ਹਾਂ, ਤੇ ਅਗਲੇ ਦਿਨ 12 ਘੰਟਿਆਂ ਦੇ ਵਿੱਚ ਵਿੱਚ ਪਾਣੀ ਦੀ ਉਪਲਬਧਤਾ ਜ਼ਿਮੀਂਦਾਰਾਂ ਦੇ ਖੇਤਾਂ ਤੱਕ ਹੋ ਜਾਂਦੀ ਆ। ਹਾਲਾਂਕਿ ਕਈ ਹੈਗੀਆਂ ਚੀਜ਼ਾਂ, ਮੋਗੇ ਆਪਣੇ ਉੱਚੇ ਹੋ ਗਏ, ਕੁਛ ਮੋਗੇ ਨੀਵੇਂ ਆ, ਉਹ ਚਲੋ ਦਿੱਕਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਦੂਰ ਹੋ ਜਾਣਗੀਆਂ, ਸਾਰੀਆਂ ਮਹਿਕਮੇ ਦੇ ਧਿਆਨ ਦੇ ਵਿੱਚ ਆ, ਮੈਂ ਵੀ ਮਹਿਕਮੇ ਦੇ ਧਿਆਨ ਦੇ ਵਿੱਚ ਲਿਆ ਰੱਖੀਆਂ। ਸੋ ਉਸ ਤੋਂ ਇਲਾਵਾ ਇੱਕ ਅਸੀਂ ਹਰੇਕ ਨਰਮੇ ਵਾਲੇ ਪਿੰਡ ਦੇ ਵਿੱਚ ਲਗਭਗ ਇੱਕ ਮਾਰਚ ਦੇ ਮਹੀਨੇ ਦੇ ਵਿੱਚ ਕੈਂਪ ਲਾਏ ਆ ਤੇ ਅਪ੍ਰੈਲ ਦੇ ਮਹੀਨੇ ਵਿੱਚ ਲਗਭਗ ਦੋ ਦੋ ਕੈਂਪ ਅਸੀਂ ਹਰੇਕ ਪਿੰਡ ਦੇ ਵਿੱਚ ਲਾ ਦਿੱਤੇ ਆ। ਕਿਉਂ ਲਾ ਦਿੱਤੇ ਆ? ਕਿ ਭਾਈ ਸਿਖਲਾਈ ਦਿੱਤੀ ਗਈ ਆ ਕਿ ਭਾਈ ਫਲਾਨੇ ਬੀਜ ਮਿਲਦੇ ਆ, ਤੁਸੀਂ ਫਲਾਨੇ ਬੀਜ ਰੱਖ ਲਓ। ਔਰ ਇੱਥੋਂ ਤੱਕ ਜਿਹੜੇ ਪਿਛਲੇ ਸਾਲ ਕਿਸਾਨਾਂ ਨੇ ਜਿਹੜੀਆਂ ਕਿਸਮਾਂ ਜ਼ਿਆਦਾ ਬੀਜੀਆਂ ਸੀ, ਜਿਵੇਂ ਟਾਟਾ ਦੀ ਦਿੱਗਜ, ਅਜੀਤ ਦੀ 177, 777, 926, ਰਾਸੀ ਦੀਆਂ ਕਿਸਮਾਂ, ਅਸੀਂ ਮੰਡੀ ਵਿੱਚ ਇਹਨਾਂ ਕਿਸਮਾਂ ਦੇ ਬੀਜ ਜ਼ਿਆਦਾ ਉਪਲਬਧ ਕਰਾਏ ਆ। ਪਹਿਲਾਂ ਤੋਂ ਹੀ ਮਾਰਚ ਫਰਵਰੀ ਦੇ ਮਹੀਨੇ ਵਿੱਚ ਹੀ ਅਸੀਂ ਕੰਪਨੀਆਂ ਨੂੰ ਕਹਿਤਾ, ਭਾਈ ਆਹ ਬੀਜ ਮੰਡੀ ਦੇ ਵਿੱਚ ਜ਼ਿਆਦਾ ਹੋਣੇ ਚਾਹੀਦਾ, ਕਿਉਂਕਿ ਜ਼ਿਮੀਂਦਾਰ ਇਹਨਾਂ ਬੀਜਾਂ ਨੂੰ ਜ਼ਿਆਦਾ ਬੀਜਦਾ, ਦੂਜੇ ਬੀਜਾਂ ਤੋਂ ਗੁਰੇਜ਼ ਕਰਦਾ। ਸੋ ਉਸ ਤੋਂ ਇਲਾਵਾ।